ਉਹ ਸ਼ਿੰਦਰ ਕੋਰੇ, ਤਿਆਰ ਹੋ ਜਾ, ਟਾਈਮ ਬਹੁਤ ਹੋ ਗਿਆ।
ਹਾਂਜੀ, ਮੈਂ ਤਿਆਰ ਹੀ ਹੋਈ ਜਾਂਦੀ ਹਾਂ ਬਸ।
ਭਰਾ ਤੇਰੇ ਰੱਖੜੀ ਨੂੰ ਉਡੀਕਦੇ ਹੋਣੇ ਆ, ਪਾਪਾ ਜੀ ਵੀ ਤੇਰੇ ਫਿਰ ਗੁੱਸਾ ਕਰਦੇ ਫਿਰ ਜੇ ਆਪਾਂ ਲੇਟ ਜਾਵਾਂਗੇ।
ਮੈਂ ਮੈਂ ਕੁਛ ਨਹੀਂ ਕਰਨਾਗਾ, ਮੈਂ ਨਹਾ ਲਈ ਆ, ਬਸ ਕੱਪੜੇ ਪਾਉਣੇ ਆ। ਮੈਂ ਕੱਪੜੇ ਪਾ ਕੇ ਮੈਂ ਹੁਣੇ ਹੀ ਆਉਣੀ ਆ, ਬਸ ਤੁਸੀਂ ਵੇਟ ਕਰੋ।
ਆਹੋ, ਛੇਤੀ ਕਰ, ਛੇਤੀ।
ਹਾਂਜੀ ਹਾਂਜੀ।
ਖੁਸ਼ੀ, ਆਹ ਦੇਖ ਲੈ, ਸ਼ਿੰਦੀ ਭੈਣ ਅੱਜ ਰੱਖੜੀ ਲੈ ਕੇ ਆਈ ਨਹੀਂ ਗੀ, ਕਾਫੀ ਲੇਟ ਹੋ ਗਈ। ਮੈਂ ਆਫਿਸ ਵੀ ਜਾਣਾ ਸੀਗਾ।
ਹਾਂਜੀ, ਹੋ ਗਈ ਰੈਡੀ ਮੈਂ।
ਚੱਲੀਏ?
ਹਾਂਜੀ।
ਚੱਲ ਆਪਾਂ ਜਾਂਦੇ ਜਾਂਦੇ ਰਸਤੇ 'ਚ ਦੋ ਡੱਬੇ ਮਠਿਆਈ ਦੇ ਤੇ ਨਾਲ ਰੱਖੜੀਆਂ ਲੈ ਲਾਂਗੇ।
ਹਾਂਜੀ, ਉਹ ਤਾਂ ਆਪਾਂ ਰਸਤੇ 'ਚ ਹੀ ਲੈ ਲੈਣੀ ਆ, ਤੇ ਨਾਲੇ ਨਾ ਮਠਿਆਈ ਆਪਾਂ ਮਨਚੰਦਾ ਸਵੀਟ ਹਾਊਸ ਵਾਲਿਆਂ ਦੇ ਲੈਣੀ ਹੈ, ਠੀਕ ਹੈ? ਉਹਨਾਂ ਦੀ ਸ- ਮਠਿਆਈ ਵਧੀਆ ਹੁੰਦੀ ਹੈ।
ਹਾਂ, ਮਠਿਆਈ ਬਹੁਤ ਵਧੀਆ ਹੁੰਦੀ ਉਹਨਾਂ ਦੀ।
ਹਾਂਜੀ, ਤੇ ਉੱਥੇ ਰੱਖੜੀਆਂ ਲੈ ਲਾਂਗੇ।
ਠੀਕ ਹੈ।
ਹੋ ਸਕਦਾ ਆਉਂਦੇ ਹੋਣੇ, ਤੁਸੀਂ ਪਰੇਸ਼ਾਨ ਨਾ ਹੋ। ਤੇ ਕਈ ਵਾਰੀ ਨਾ ਘਰ ਦੇ ਕੰਮ ਕਾਰ ਉਲਝ ਜਾਂਦੇ ਆ ਬੱਚੇ, ਉਹਨਾਂ ਨੇ ਵੀ ਆਪੇ ਤੁਰ ਕੇ ਸਕੂਲ ਫੇਰੇ ਆਉਣਾ ਹੁੰਦਾ, ਤੇ ਆਉਂਦੇ ਹੋਣੇ, ਤੁਸੀਂ ਪਰੇਸ਼ਾਨ ਨਾ ਹੋ।
ਆਹ ਗੱਲ ਤਾਂ ਤੇਰੀ ਖੈਰ ਠੀਕ ਹੈ, ਕਿਉਂਕਿ ਵੈਸੇ ਉਹ ਆਉਂਦੀ ਪਹਿਲਾਂ ਇੱਧਰ ਹੀ ਹੁੰਦੀ ਹੈ, ਪਰ ਐਤਕੀ ਇਹ ਨਾ ਹੋਵੇ ਕਿਤੇ ਜੀਵਨ ਤੇ ਬਾਪੂ ਘਰੇ ਪਹਿਲਾਂ ਉੱਠ ਗਈ ਹੋਵੇ।
ਹਾਂਜੀ, ਇੱਥੇ ਰੋਕ ਲਓ ਬਸ, ਆਹ ਸਾਹ ਸਹੀ ਹੋ ਗਿਆ। ਵੀਰੇ, ਰੱਖੜੀ ਵਿਖਾਇਓ। ਇਹਦਾ ਕੀ ਪ੍ਰਾਈਸ ਆ?
ਆਹ ਵਾਲੀ ਦਿਖਾਓ ਉਹ ਪਰ।
ਆਹ ਦੇਖਿਓ, ਇਸ ਸੋਹਣੀ ਲੱਗੂਗੀ ਨਾ ਵੀਰੇ ਦੀ।
ਆਹ ਸੋਹਣੀ ਹੈ। ਆਹ ਸੋਹਣੀ।
ਹਾਂਜੀ, ਆਹ ਵੱਡੇ ਬਾਈ ਵਾਸਤੇ ਕਰ ਲੈਨੇ ਆ, ਤੇ ਇੱਕ ਜੀਵਨ ਵਾਸਤੇ ਕਰ ਲੈਨੇ ਆ, ਤੇ ਇੱਕ ਬਾਪੂ ਜੀ ਵਾਸਤੇ ਕਰ ਲੈਨੇ।
ਹੂੰ।
ਮੈਂ ਨਾ ਬਚਪਨ ਤੋਂ ਬਾਪੂ ਜੀ ਦੇ ਰੱਖੜੀ ਬੰਨ੍ਹਦੀ ਆਉਣੀ ਆ। ਆ ਤਿੰਨ ਕਰ ਦੋ ਵੀਰੇ।
ਕਿੰਨੇ ਕਰ?
ਹਾਂਜੀ ਹਾਂਜੀ, ਤਿੰਨ ਕਰ, ਬਸ ਵੀਰੇ ਬਸ।
ਕਿੰਨੇ ਪੈਸੇ ਵੀਰੇ? ਚਲੋ।
ਹਾਂਜੀ ਬੇਟਾ,
ਲੈ ਜਾਓ ਬਾਈ।
ਚਲੋ।
ਲੈ ਆ ਗਿਆ ਮਨਚੰਦਾ ਸਵੀਟ ਹਾਊਸ।
ਹਾਂਜੀ, ਆ ਜਾਓ। ਹਾਂਜੀ ਭਾਜੀ, ਏਦਾਂ ਕਰੋ, ਇੱਕ ਕਿਲੋ ਬਰਫੀ ਦੇ ਦਿਓ ਤੇ ਕਿਲੋ ਦਾ ਡੱਬਾ ਲੱਡੂਆਂ ਦਾ ਕਰ ਦਿਓ ਇੱਕ।
ਇੱਕੋ ਨਾਲ ਦੀ ਲੈ ਲਓ ਮਠਿਆਈ ਤੁਸੀਂ।
ਨਹੀਂ, ਵੱਡਾ ਵੀਰ ਅਫਸਰ ਹੈ ਨਾ, ਨਾਲੇ ਉਹਨੂੰ ਬਰਫੀ ਬਾਹਲੀ ਪਸੰਦ ਆ। ਜੀਵਨ ਦਾ ਲੱਡੂਆਂ ਨਾਲ ਵੀ ਸਾਰ ਲੂਗਾ।
ਚਲੋ ਵੇਖ।
ਨਾਲੇ ਮੈਂ ਨਾਲ ਹਿਸਾਬ ਨਾਲ ਲੈਣਾ, ਤੁਸੀਂ ਚੁੱਪ ਰਹੋ।
ਠੀਕ।
ਹਾਂਜੀ ਵੀਰੇ, ਕਰ ਦੋ ਫਟਾਫਟ।
ਠੀਕ ਹੈ ਵੀਰੇ। ਹਾਂਜੀ, ਆ ਜਾਓ। ਮੈਂ ਨਾ ਰੱਖੜੀਆਂ ਵੀ ਵਿੱਚ ਹੀ ਰੱਖ ਲੈਣੀ ਆ, ਮੁੜ ਕੇ ਔਖਾ ਹੋ ਜਾਣਾ ਥੋੜਾ ਜਿਹਾ ਮੈਨੂੰ ਫੜਨੀ। ਹਾਂਜੀ, ਪੇਮੈਂਟ ਦੇ ਦਿਓ ਇਹਨਾਂ ਨੂੰ।
ਪੇਮੈਂਟ ਕਾਊਂਟਰ ਤੇ ਦੇ ਦਿਓ।
ਹਾਂਜੀ।
ਹਾਂਜੀ ਜੀ।
ਮਠਿਆਈ ਤੁਹਾਡੀ ਬਹੁਤ ਵਧੀਆ ਹੁੰਦੀ ਹੈ ਜੀ। ਤਾਂ ਹੀ ਤੁਹਾਡੀ ਦੁਕਾਨ ਤੇ ਆਈ।
ਮਿਹਰਬਾਨੀ। Thank you, thank you.
ਕਿੰਨੇ ਪੈਸੇ ਜੀ?
ਪੰਜ ਸੌ ਜੀ।
ਲਓ।
Thank you ਰੇ।
ਹਾਂਜੀ, ਚਲੋ ਜੀ।
thank you.
ਬਿਲਕੁਲ ਗੱਲ ਤੇਰੀ ਸਹੀ ਹੈ। ਲੈ ਆਓ, ਆ ਹੀ ਗਏ।
ਆ ਜਾਓ ਭੈਣੇ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਵੀਰ ਜੀ।
ਬਸ ਕੀ ਹਾਲ ਹੋ?
ਸਤਿ ਸ਼੍ਰੀ ਅਕਾਲ ਦੀਦੀ ਜੀ।
ਠੀਕ ਠਾਕ ਜੀ, ਵਧੀਆ।
ਹੋਰ ਠੀਕ ਹੋ?
ਅਹ ਹੋਰ ਭਾਬੀ ਜੀ?
ਹਾਂਜੀ ਹਾਂ, ਠੀਕ
ਹਾਂਜੀ ਭਾਬੀ ਜੀ ਵਧੀਆ, ਤੁਸੀਂ ਦੱਸੋ?
ਚੱਲ
ਵਧੀਆ ਭੈਣ ਜੀ।
ਸਤਿ ਸ਼੍ਰੀ ਅਕਾਲ ਵੀਰੇ, ਹੋਰ ਠੀਕ ਹੋ?
ਬਸ ਵਧੀਆ ਵਧੀਆ, ਬੈਠ ਬੈਠ ਵੀ ਜਾਂ ਪਾਣੀ ਪੀਣੀ ਲੈ।
ਹਾਂਜੀ। ਹੋਰ ਵੀਰੇ ਕੰਮ ਕਾਰ ਕਿਵੇਂ ਹੈ? ਵਧੀਆ?
ਕੰਮ ਕਾਰ ਵਧੀਆ, ਫਸਟ ਕਲਾਸ ਹੈ।
ਚਲੋ ਸ਼ੁਕਰ ਹੈ ਵਾਹਿਗੁਰੂ ਦਾ।
ਤੂੰ ਕੁੜੀਏ ਲੇਟ ਬਹੁਤ ਹੋ ਗਈ, ਮੈਂ ਆਫਿਸ ਤੋਂ ਲੇਟ ਆ।
ਉਹ ਵੀਰੇ ਤੁਹਾਨੂੰ ਪਤਾ ਹੀ ਆ, ਘਰ ਦੇ ਕੰਮ ਕਾਰ ਸਾਰੇ ਨਿਬੇੜ ਕੇ ਫੇਰ ਹੀ ਆਉਣਾ ਪੈਂਦਾ।
ਹਾਂ,
ਹਲੇ ਡੱਬੇ ਡੁੱਬੇ ਲੈਣੇ ਸੀਗੇ ਬਾਜ਼ਾਰ ਚੋਂ, ਰੱਖੜੇ ਰੁਖੜੇ ਖਰੀਦਣੀਆਂ ਸੀਗੀਆਂ।
ਲਓ ਜੀ ਪਾਣੀ। ਅੱਛਾ ਅੱਛਾ ਅੱਛਾ, ਹਾਂ ਇਹ ਵੀ।
ਤੇ ਬਾਕੀ ਤੁਹਾਨੂੰ ਤੁਹਾਡੀ ਭੈਣ ਦਾ ਪਤਾ ਹੀ ਹੈ ਜੀ।
ਹਾਂ, ਇੱਧਰ ਆ।
ਹੋਰ ਸੁਣਾਓ ਦੀਦੀ ਜੀ, ਠੀਕ ਹੈ ਘਰ ਪਰਿਵਾਰ ਸਾਰਾ ਆਪਣਾ?
ਹਾਂਜੀ ਹਾਂਜੀ, ਸਾਰੇ ਵਧੀਆ। ਲਿਆਓ ਵੀਰੇ, ਮੈਂ ਫਿਰ ਰੱਖੜੀ ਬੰਨ੍ਹਦਾ ਤੁਹਾਡੇ, ਫਿਰ ਮੈਂ ਨਾ ਉੱਧਰ ਵੀ ਜਾਣਾ ਹੈਗਾ, ਤੁਹਾਨੂੰ ਪਤਾ ਹੀ ਬਾਪੂ ਜੀ ਦੇਖਦੇ ਹੋਣਗੇ ਮੈਨੂੰ।
ਥੋੜੇ ਤੇ ਵੀਰ ਜੀ ਸਵੇਰੇ ਜੀ ਤੁਹਾਨੂੰ ਉਡੀਕ ਰਹੇ ਆ ਤੇ ਤੁਸੀਂ ਲੇਟ ਹੋ ਗਏ।
ਹਾਂ,
ਹਾਂਜੀ, ਉਹ ਭਾਬੀ ਜੀ ਤੁਹਾਨੂੰ ਪਤਾ ਹੀ ਆ ਘਰ ਦੇ ਕੰਮ ਕਾਰ ਜਿਹੜੇ ਹੁੰਦੇ ਹੈਗੇ ਆ, ਤੇ ਤਾਂ ਕਰਕੇ ਲੇਟ ਹੋ ਗਈ ਮੈਂ ਥੋੜਾ।
ਹਾਂਜੀ,
ਹੋਰ ਜਿਹੜਾ ਵਿਹਾਰ ਬਣਿਆ ਫਿਰ ਉਹ ਕਰਨਾ ਹੀ ਪੈਂਦਾ ਹਨਾ।
ਇਹ ਚੱਲਦੇ ਆ ਜੀ ਯਾਰ।
ਹਾਂ,
ਹਾਂਜੀ ਵੀਰੇ ਲਿਆਓ,
ਲੈ।
ਚੁੰਨੀ ਲੈ ਲਾ। ਇਹ ਤਾਂ ਗੰਢਾਂ ਹੀ ਬੜੀਆਂ ਮਾਰ ਛੱਡੀਆਂ ਉਹਨਾਂ ਨੇ ਰੱਖੜੀਆਂ ਨੇ।
ਹੋਰ ਫਿਰ ਜੀ ਤੁਹਾਡਾ ਕੰਮਕਾਰ
ਕੰਮ ਕਾਰ ਵਧੀਆ ਜੀ, ਬਹੁਤ ਵਧੀਆ।
ਠੀਕ ਹੈ?
ਤੁਸੀਂ ਸੁਣਾਓ?
ਬਸ ਮੇਰਾ ਤਾਂ ਇਉਂ ਵੀ ਦਫ਼ਤਰ ਤੋਂ ਹੁਣ ਜਾਈਏ ਨਾ ਤਾਂ ਮੁੰਡੇ ਕੰਮ ਕਰਕੇ ਵਰਕਰ ਰਾਜੀ ਨਹੀਂ ਗੇ, ਤਾਂ ਫਿਰ ਰਹਿਣਾ ਪੈਂਦਾ। ਮੈਨੂੰ ਤਾਂ ਸ਼ਾਮ ਨੂੰ ਵੀ ਕਈ ਵਾਰੀ ਦੇਰ ਹੋ ਜਾਂਦੀ ਹੈ, ਲੇਟ ਹੀ ਆਉਣਾ ਫਿਰ ਮੈਂ।
ਠੀਕ ਹੈ ਜੀ।
ਮੈਂ ਤਾਂ ਸਵੇਰ ਦੀ ਕੁੜੀਏ ਤਿਆਰੀ ਕਰਕੇ ਬੈਠਾ ਸੀ।
ਹਾਂਜੀ ਅਲੱਗ। ਅੱਛਾ ਵੀਰੇ, ਭੈਣਾਂ ਤਾਂ ਨਾ ਭਰਾਵਾਂ ਦੇ ਪਿਆਰ ਦੀਆਂ ਹੀ ਭੁੱਖੀਆਂ ਹੁੰਦੀਆਂ ਵੀਰੇ, ਲੈਣ ਦੇਣ ਦੀਆਂ ਤਾਂ।
ਆਹ ਤਾਂ ਜੀ ਤੁਹਾਡੀ ਪੈਂਟ ਸ਼ਰਟ
ਠੀਕ ਹੈ ਜੀ।
ਤੇ ਆਹ ਕੁੜੀਏ ਤੇਰਾ ਸੂਟ।
ਅੱਛਾ, ਪਹਿਲਾਂ ਵੀ ਆ ਕੇ ਰੱਖ ਲਿਆ ਸੀਗਾ?
ਠੀਕ ਹੈ। ਮੈਨੂੰ ਪਤਾ ਸੀਗਾ ਹਰ ਸਾਲ ਵੀ ਤੂੰ ਆਉਣਾ ਹੀ ਹੁੰਦਾ।
ਅੱਛਾ।
ਹਾਂ,
ਬਾਕੀ ਭੈਣਾਂ ਦਾ ਤਾਂ ਹੱਕ ਹੁੰਦਾ ਹੀ ਹੈ ਰੱਖੜੀ ਤੇ।
ਹਾਂਜੀ,
ਤੇ ਕੱਲ
ਰਹਿਣ ਦੇਣਾ ਸੀ।
ਉਹ ਕੋਈ ਨਹੀਂ, ਰੱਖ ਲਾ, ਕੁਛ ਨਹੀਂ ਹੁੰਦਾ। ਚੱਲ ਆ ਇੱਕ ਮਿੰਟ ਗੱਲ ਸੁਣ।
ਆ ਗਈ ਦੀਦੀ ਜੀ।
ਹਾਂਜੀ, ਆ ਰੱਖ ਲਓ।
ਵੀਰੇ ਨੂੰ ਨਾ, ਚਲੋ ਠੀਕ ਹੈ, ਹੁਣ ਆਪਾਂ ਉੱਧਰ ਜਾਣਾ ਹੈਗਾ, ਬਾਪੂ ਜੀ ਉਡੀਕਦੇ ਹੋਣਗੇ ਆਪਾਂ ਨੂੰ, ਤੇ ਆਪਾਂ ਚੱਲੀਏ।
ਚੱਲ ਚੱਲਦੇ ਆਪਾਂ।
ਹਾਂਜੀ, ਪਤਾ ਨੀ ਵੀਰ ਜੀ ਹੋਰੀ ਕੀ ਕਰਨ ਲੱਗ ਗਏ। ਤੁਸੀਂ ਐਂ ਕਰੋ ਬੈਠੋ, ਮੈਂ ਨਾ ਦੇਖ ਕੇ ਆਉਂਦੀ ਹਾਂ ਚੰਗਾ ਵੀ ਕੀ ਕਰਦੇ ਆ ਉਹ।
ਤੂੰ ਹੋਰ ਹੀ ਕੰਮਾਂ ਚ ਉਲਝ ਗਈ ਐ ਤੇ ਉਹਨਾਂ ਦੀ ਰੋਟੀ ਰੋਟੀ ਬਣਾ ਲਾ।
ਮੈਂ ਤਾਂ ਨਹੀਂ ਬੰਦੀ ਗੀ ਤੇ ਤੁਸੀਂ ਬਾਜ਼ਾਰੋਂ ਲਿਆਓ ਜਾ ਕੇ।
ਉਹ ਕਮਾਲ ਹੈ ਯਾਰ, ਕਿੰਨੇ ਕੇ ਜਾਣੇ? ਦੋ ਤਾਂ ਜਾਣੇ ਆ ਉਹ। ਰੱਖ,
ਤੇ ਤੁਸੀਂ ਦੋ ਜਣਿਆਂ ਦੀ ਬਾਜ਼ਾਰੋਂ ਲਿਆਓ ਜਾ ਕੇ, ਇੰਨੀ ਗਰਮੀ 'ਚ ਮੈਂ ਕਿਵੇਂ ਬਣਾਉਂਗੀ ਦੱਸੋ?
ਤੇਰੇ ਕੋਲ ਦੋ ਜਾਣੇ ਦੀ ਰੋਟੀ ਨਹੀਂ ਬਣਦੀ ਹੈ?
ਨਹੀਂ ਬਣਦੀ।
ਕਮਾਲ ਹੈ ਯਾਰ ਇਹਨਾਂ ਜਨਾਨੀਆਂ ਦੀ, ਮੈਨੂੰ ਸਮਝ ਨਹੀਂ ਆਉਂਦੀ ਵੀ ਇਹਦੇ ਕੋਲੋਂ, ਮਹਾਰਾਣੀ ਕੋਲੋਂ ਦੋ ਜਣੇ ਦੀ ਰੋਟੀ ਨਹੀਂ ਬਣਦੀ। ਕੁੜੀ ਕੀ ਸੋਚੂਗੀ? ਕਦੇ ਸਾਲ ਬਾਅਦ ਤਿਉਹਾਰ ਆਉਂਦਾ, ਕੁੜੀ ਆਉਂਦੀ ਹੈ ਵਿਚਾਰੀ ਘਰੇ, ਇਹਨਾਂ ਦਾ ਫੇਰ ਉਹੀ ਸਿਆਪਾ ਹੁੰਦਾ। ਇਹਨਾਂ ਦੀ ਮੈਨੂੰ ਸਮਝ ਨਹੀਂ ਆਉਂਦੀ।
ਤੇ ਤੁਸੀਂ ਦੋ ਜਣਿਆਂ ਦੀ ਰੋਟੀ ਤੁਸੀਂ ਬਾਜ਼ਾਰੋਂ ਲਿਆਓ ਜਾ ਕੇ, ਮੈਂ ਤਾਂ ਨਹੀਂ ਹੁੰਦਾ।
ਹਾਂ, ਤੇਰੇ ਤੋਂ ਨਹੀਂ ਕੁਝ ਹੁੰਦਾ। ਕੋਈ ਗੱਲ ਨਹੀਂ, ਮੈਂ ਤੇ ਉਹਨਾਂ ਫਿਰ ਮੈਨੂੰ ਕੁਝ ਕਰਨਾ ਪੈਣਾ, ਤੇ ਇੱਥੋਂ ਨਹੀਂ ਕੁਝ ਹੁੰਦਾਗਾ, ਮੈਨੂੰ ਤਾਂ ਕਰਨਾ ਹੀ ਪਊਗਾ।
ਕਰ
ਚਲੋ ਚੱਲੀਏ ਆਪਾਂ।
ਕੀ ਹੋ ਗਿਆ? ਰੋਈ ਕਦੋਂ ਜੀ? ਮੂੰਹ ਤੇ ਕਦੋਂ ਮਾਰ ਦਿੰਦੇ?
ਬਸ ਕੁਛ ਨਹੀਂ ਹੋਇਆਗਾ, ਮੈਨੂੰ ਪਤਾ ਨਹੀਂ ਸੀਗਾ ਵੀ ਵੀਰੇ ਹੋਰਾਂ ਦੀ ਇਹੋ ਜਿਹੀ ਸੋਚ ਹੈ, ਭਾਬੀ ਦੀ ਵੀ ਇਹੋ ਜਿਹੀ ਸੋਚ ਹੈ। ਇਹਨਾਂ ਬਦਲੇ ਮੈਂ ਆਪਦੇ ਪਿਓ ਦਾ ਤੇ ਆਪਦੇ ਨਿੱਕੇ ਭਰਾ ਦਾ, ਜਿਹਨੂੰ ਮੈਂ ਇਹਨਾਂ ਹੱਥਾਂ ਨਾਲ ਖਿਡਾਇਆ ਸੀਗਾ, ਉਹਦਾ ਦਿਲ ਦੁਖਾਤਾ ਅੱਜ ਮੈਂ। ਪਰ ਮੈਨੂੰ ਹੁਣ ਅਹਿਸਾਸ ਹੋ ਗਿਆ ਕਿ ਮੈਂ ਉਹਨਾਂ 'ਚ ਬਹੁਤ ਫਰਕ ਰੱਖਿਆ। ਮੈਂ ਅਮੀਰੀ ਤੇ ਗਰੀਬੀ ਵੇਖਦੀ ਰਹੀ, ਪਰ ਮੈਂ ਆਪਦੇ ਭਰਾ ਦਾ ਦਿਲ ਨਾ ਦੇਖਿਆ ਜਿਹੜਾ ਮੈਨੂੰ ਇੰਨਾ ਪਿਆਰ ਕਰਦਾ, ਤੇ ਇਹਨਾਂ ਦਾ ਦਿਲ ਨਾ ਦੇਖਿਆ ਕਿ ਇੰਨੀ ਨਫ਼ਰਤ ਭਰੀ ਬੈਠੇ ਆ ਦਿਲ ਦੇ ਵਿੱਚ।
ਚਲੋ ਕੱਪੜੇ ਤਾਂ ਚੱਕ ਲਾ।
ਨਹੀਂ, ਮੈਨੂੰ ਕੁਛ ਨਹੀਂ ਚਾਹੀਦਾ, ਮੈਂ ਨਹੀਂ ਚੱਕਣੇ ਕੱਪੜੇ, ਮੈਨੂੰ ਨਹੀਂ ਚਾਹੀਦੇ ਇਹੋ ਜਿਹੇ ਕੱਪੜੇ।
ਲੈ, ਆ ਕੁੜੀ ਕਿੱਧਰ ਗਈ?
ਜੀਵਨ ਕਰੇ ਗਏ ਹੋਣੇ।
ਜੀਵਨ ਘਰੇ ਗਈ ਹੋਣੀ, ਤੇ ਆਹ ਉਹ ਕੱਪੜੇ ਵੀ ਇੱਥੇ ਛੱਡ ਗਏ। ਮੈਨੂੰ ਲੱਗਦਾ ਨਾ ਆਪਣੀਆਂ ਗੱਲਾਂ ਸੁਣ ਲਈਆਂ ਉਹਨੇ, ਜਿਹੜੀਆਂ ਤੂੰ ਰਸੋਈ 'ਚ ਬੋਲੀ ਜਾਂਦੀ ਸੀ ਨਾ, ਉਹਨੇ ਸੁਣ ਲਈਆਂ ਗੱਲਾਂ ਸਾਰੀਆਂ। ਤੇ ਇਸੇ ਕਰਕੇ ਕੁੜੀ ਅੱਜ ਰੱਖੜੀ ਵਾਲੇ ਤਿਉਹਾਰ ਦੇ ਦਿਨ ਮੇਰੇ ਘਰੋਂ ਗੁੱਸੇ ਹੋ ਕੇ ਗਈ ਹੈ, ਤੇਰੀ ਨਿੱਕੀ ਜੀ ਗਲਤੀ ਨੇ। ਮੇਰੀ ਇੱਕ ਗੱਲ ਸੁਣ, ਜੇ ਤੂੰ ਕਦੇ ਆਪਦੇ ਪੇਕੀ ਗਈ ਹੋਵੇਂ ਤੇ ਤੇਰੀ ਭਾਬੀ ਤੇਰੇ ਨਾਲ ਇਸ ਤਰ੍ਹਾਂ ਦਾ ਸਲੂਕ ਕਰੇ ਤਾਂ ਤੇਰੇ ਦਿਲ ਤੇ ਕੀ ਬੀਤੂਗੀ?
ਸੌਰੀ ਜੀ, ਗਲਤੀ ਹੋ ਗਈ, ਹੁਣ ਨਹੀਂ ਹੁੰਦੀ ਅੱਗੇ ਤੋਂ, ਮੈਨੂੰ ਮਾਫ ਕਰ ਦਿਓ ਪਲੀਜ਼।
ਮੈਨੂੰ ਸਮਝ ਨਹੀਂ ਆਉਂਦੀ, ਤੈਨੂੰ ਹੁਣ ਮਾਫ ਕਰ ਦਿਆਂ ਮੈਂ। ਭਰਾਵਾਂ ਨੂੰ ਭਰਾਵਾਂ ਨਾਲ ਰਲ ਕੇ ਰਹਿਣਾ ਚਾਹੀਦਾ। ਚੱਲ ਕੋਈ ਨਹੀਂ, ਤੂੰ ਦਿਲ ਹੌਲਾ ਨਾ ਕਰ। ਆਪਾਂ ਹੁਣ ਨਾ ਬਾਪੂ ਤੇ ਜੀਵਨ ਘਰੇ ਚੱਲਦੇ ਆਂ। ਇਹ ਜਿਹੜਾ ਰੱਖੜੀ ਦਾ ਤਿਉਹਾਰ ਹੈ ਨਾ, ਸਾਰੇ ਭੈਣਾਂ ਭਰਾਵਾਂ ਨੂੰ ਰਲ ਕੇ ਮਨਾਉਣਾ ਚਾਹੀਦਾ ਹੈ। ਆਪਣੇ ਨਾਲ ਰਹਿੰਦਾ ਹੋਇਆ ਛੋਟੇ ਦੇ ਘਰੇ ਮੈਂ ਵੀ ਨਹੀਂ ਕਦੇ ਗਿਆ, ਤੇ ਅੱਜ ਰੱਖੜੀ ਵਾਲੇ ਦਿਨ ਆਪਾਂ ਛੋਟੇ ਦੇ ਘਰੇ ਚੱਲਦੇ ਆਂ, ਤੇ ਭੈਣ ਵੀ ਉੱਥੇ ਹੀ ਹੈ, ਉਹਨੂੰ ਮਿਲਾਵਾਂਗੇ।
ਹਾਂਜੀ।
ਤੇ ਆ ਤੂੰ ਕੱਪੜੇ ਆ ਕੱਪੜੇ ਚੱਕ ਲੈ, ਚੱਲ ਨਾਲ, ਉੱਥੇ ਹੀ ਦੇ ਦਾਂਗੇ ਆਪਾਂ।
ਹਾਂਜੀ, ਚੱਲਦੇ ਆਪਾਂ।
ਚੱਲ ਚੱਲੀਏ।
ਸ਼ਿੰਦੀ ਤੇ ਬਾਈ ਵੀ ਆ ਗਏ।
ਕਿਵੇਂ ਵੀਰੇ?
ਠੀਕ ਹੈ ਪੁੱਤ।
ਸਤਿ ਸ਼੍ਰੀ ਅਕਾਲ ਪਾਪਾ ਜੀ।
ਹਾਂ, ਸਤਿ ਸ਼੍ਰੀ ਅਕਾਲ। ਕਿਵੇਂ ਪੁੱਤ, ਠੀਕ ਹੈ?
ਹਾਂਜੀ ਠੀਕ ਆ।
ਬਾਈ
ਆ ਜਾਓ ਤੁਸੀਂ ਉੱਪਰ।
ਅਸੀਂ ਤਾਂ ਸਵੇਰ ਦੇ ਉਡੀਕੀ ਜਾਂਦੇ ਆ।
ਹਾਂਜੀ ਬਾਪੂ ਜੀ।
ਇਹ ਵੀ ਕੰਮ ਤੇ ਨਹੀਂ ਗਿਆ ਅੱਜ, ਤੁਹਾਨੂੰ ਉਡੀਕਦਾ ਸਵੇਰ ਦਾ।
ਹਾਂਜੀ,
ਤੁਸੀਂ ਲੇਟ ਹੀ ਹੋ ਗਏ।
ਉਹ ਬਸ ਪਹਿਲਾਂ ਵੱਡੇ ਬਾਈ ਘਰੇ ਚਲੇ ਗਏ ਸੀਗੇ, ਤਾਂ ਕਰਕੇ ਲੇਟ ਹੋ ਗਏ।
ਠੀਕ
ਲੈ ਬਾਪੂ, ਮੈਂ ਪਾਣੀ ਲੈ ਆਵਾਂ।
ਲਿਆ ਪੁੱਤ, ਪਾਣੀ ਪੂਣੀ ਤਾਂ ਲਿਆ। ਕੀ ਗੱਲ ਹੋ ਗਈ ਪੁੱਤ?
ਕੁਛ ਨਹੀਂ, ਬਸ ਕੁਛ ਨਹੀਂ ਹੋਇਆ।
ਕਿਉਂ,
ਨਹੀਂ, ਕੁਛ ਨਹੀਂ, ਬਸ
ਕਿ ਤੇਰੀ ਮਾਂ ਯਾਦ ਆ ਗਈ? ਕੀ ਗੱਲ ਹੋ ਗਈ?
ਕੁਛ ਨਹੀਂ ਪਾਪਾ ਜੀ, ਬਸ ਅੱਜ ਤੋਂ ਬਾਅਦ ਮੈਂ ਵੱਡੇ ਬਾਈ ਘਰੇ ਨਹੀਂ ਜਾਣਾ, ਕਦੇ ਵੀ ਨਹੀਂ ਜਾਣਾ, ਨਹੀਂ ਜਾਣਾ ਬਸ ਮੈਂ।
ਕਿਉਂ, ਕੀ ਗੱਲ? ਤੂੰ ਤਾਂ ਆਉਣੀ ਉਧਰ ਹੈ ਹਰ ਵਾਰੀ ਪਹਿਲਾਂ।
ਨਹੀਂ, ਹੁਣ ਨਹੀਂ ਜਾਣਾ ਬਸ ਮੈਂ।
ਤੂੰ ਵੀ ਪੁੱਤ ਫਰਕ ਕਰਦੀ ਸੀ ਅਮੀਰੀ ਗਰੀਬੀ ਦਾ।
ਮੈਨੂੰ ਮਾਫ ਕਰ ਦਿਓ ਬਾਪੂ ਜੀ, ਮੈਨੂੰ ਮਾਫ ਕਰ ਦਿਓ।
ਮੈਨੂੰ ਪਤਾ ਹੈ, ਧੀਆਂ ਪੁੱਤਾਂ ਮੇਰੀਆਂ ਤੁਸੀਂ, ਮੈਂ ਚਿਹਰਾ ਪੜ੍ਹ ਕੇ ਦੱਸ ਦਿੰਦਾ,
ਹਾਂਜੀ,
ਪਰ ਤੂੰ ਉਹੀ ਫਰਕ ਕੀਤਾ। ਕੀ ਹੋ ਗਿਆ, ਉਹ ਅਫਸਰ ਲੱਗ ਗਿਆ, ਇਹ ਵਿਚਾਰਾ ਗਰੀਬ ਹੈ।
ਲੈ ਭੈਣੇ,
ਪਰ ਪਤਾ ਕਿੰਨੀ ਮਿਹਨਤ ਕਰਾਈ ਮੈਂ ਤੁਹਾਨੂੰ, ਪੜ੍ਹਾਇਆ ਲਿਖਾਇਆ, ਤੁਹਾਨੂੰ ਇੱਥੋਂ ਤੱਕ ਪਹੁੰਚਾਇਆ।
ਤੂੰ ਦਿਲ ਨਾ ਹੌਲਾ ਕਰ। ਲਓ ਭਾਈ,
ਆ ਜਾ ਵੀਰੇ, ਤੇਰੇ ਰੱਖੜੀ ਬੰਨਦਾ ਮੈਂ।
ਕੋਈ ਨਹੀਂ, ਰੱਖੜੀ ਫੇਰ ਬੰਨਾਂਗੇ। ਪਹਿਲਾਂ ਖਾਣ ਪੀਣ ਨੂੰ ਲਿਆ, ਉਹਦਾ ਸਵੇਰ ਦਾ ਰੋਟੀ ਦਾ ਪ੍ਰਬੰਧ ਕਰੀ ਬੈਠਾ, ਖਾਣ ਪੀਣ ਦਾ ਸਮਾਨ ਵੀ ਲਈ ਬੈਠਾ। ਪਹਿਲਾਂ ਖਾ ਪੀ ਲਓ।
ਨਹੀਂ ਬਾਪੂ ਜੀ, ਕੁਛ ਨਹੀਂ ਖਾਣਾ ਬਸ।
ਲਿਆਉਣਾ ਮੈਂ।
ਆ ਕੁਛ ਨੀ, ਮੈਨੂੰ ਪਤਾ ਹੈ ਵੱਡੇ ਭਰਾ ਦੇ ਘਰੋਂ ਆਈ ਹੈ, ਅਮੀਰ ਦੇ ਘਰੋਂ ਬਹੁਤ ਕੁਝ ਖਾਧਾ ਹੋਣਾ, ਰੋਟੀਆਂ ਰੋਟੀਆਂ ਖਾ ਕੇ ਆਉਣਾ ਤਾਂ ਪਤਾ ਮੈਨੂੰ। ਪਰ ਇਹਦਾ ਗਰੀਬ ਦਾ ਕੁਛ ਖਾ ਲਾ। ਮੈਂ ਤਾਂ ਬੈਠਾ, ਮੈਂ ਤੇਰਾ ਪਿਓ ਆ।
ਤਾਨੇ ਨਾ ਮਾਰੋ ਬਾਪੂ ਜੀ ਹੁਣ ਤੁਸੀਂ।
ਤਾਨੇ ਨਹੀਂ ਪੁੱਤ, ਮੈਂ ਤਾਂ ਸਮਝਾਉਣਾ ਹੈ। ਉਹ ਵੀ ਮੇਰਾ ਪੁੱਤ ਹੈ, ਇਹ ਵੀ ਮੇਰਾ ਪੁੱਤ ਹੈ।
ਲੈ ਹੁਣ ਤੂੰ ਐਵੇਂ ਨਾ ਭੈਣੇ ਰੋਈ ਜਾ, ਠੀਕ ਹੈ?
ਲਓ
ਮੈਂ ਕੁਛ ਨਹੀਂ ਖਾਣਾ ਵੀਰੇ, ਬਸ ਤੁਸੀਂ ਰੱਖੜੀ ਬਣਵਾ ਲਓ।
ਖਾ ਲਾ, ਖਾ ਲਾ, ਕੋਈ ਨੀ। ਕੋਈ ਰੱਖੜੀ ਬੰਨ੍ਹ ਦੇ ਫਿਰ ਖਾ ਲਾ ਪੁੱਤ, ਰੱਖੜੀ ਬਣਾਊਗਾ। ਰੱਖ
ਲੈ ਬਾਪੂ, ਇਧਰੋਂ ਹੋ ਮਾੜਾ, ਫਿਰ ਆਪਾਂ ਰੱਖ ਦੇ।
ਰੱਖੜੀ ਮਾਰਾ ਤਾਂ ਬੈਠਾ ਉਹ ਸਵੇਰ ਦਿਹਾੜੀ ਨਹੀਂ ਗਿਆ।
ਆ ਜਾ ਵੀਰੇ, ਇੱਥੇ ਆ ਜਾ ਤੂੰ ਮੇਰੇ ਕੋਲੇ।
ਇਹ
ਲਓ ਖਾਓ
ਪਹਿਲਾਂ ਤੂੰ ਖਾ ਵੜ, ਮੈਂ ਆਪੇ ਫਿਰ ਬਾਅਦ ਚ ਖਾਊਂਗੀ। ਮੈਂ ਮੇਰਾ ਭਰਾ,
ਉਹ ਕੋਈ ਨਹੀਂ ਭੈਣੇ,
ਮੈਂ ਹੁਣ ਉਹਦੇ ਘਰੇ ਨਹੀਂ ਜਾਣਾ।
ਬਸ।
ਦੇਖ ਕਿੰਨਾ ਸੋਹਣਾ ਤਿਉਹਾਰ ਆ, ਤੇ ਤੂੰ ਐਵੇਂ ਮਨ ਹੌਲਾ ਨਾ ਕਰ, ਰੋਂਦੇ ਚੰਗੇ ਨਹੀਂ ਲੱਗਦੇ।
ਹਾਂ
ਮੈਂ ਤਾਂ ਵੀਰੇ ਡੱਬਿਆਂ 'ਚ ਵੀ ਫਰਕ ਕਰਦੀ ਰਹੀ ਤੇਰੇ ਨਾਲ, ਮੈਨੂੰ ਪਤਾ ਨਹੀਂ ਸੀਗਾ।
ਚੱਲ ਕੋਈ ਨਹੀਂ।
ਪਰ ਭੈਣਾਂ ਫਰਕ ਕਰਦੀਆਂ ਨਹੀਂ ਹੁੰਦੀਆਂ।
ਬਸ ਬਾਪੂ ਜੀ, ਮੇਰੇ ਤੋਂ ਗਲਤੀ ਹੋ ਗਈ।
ਭੈਣਾਂ ਨੂੰ ਭੈਣ ਭਰਾ ਇੱਕੋ ਜਿਹੇ ਹੁੰਦੇ ਆ, ਮਾਂ ਪਿਓ ਨੂੰ ਵੀ ਜਵਾਕ ਇੱਕੋ ਜਿਹੇ ਹੁੰਦੇ ਆ, ਪਰ ਜਵਾਕ ਫਿਰ ਵੀ ਫਰਕ ਕਰ ਜਾਂਦੇ ਆ। ਕਲਯੁੱਗ ਹੈ,
ਹਾਂ ਚਲੋ ਬਾਪੂ, ਕੋਈ ਗੱਲ ਨਹੀਂ।
ਪੈਸੇ ਦਾ ਜ਼ਮਾਨਾ ਹੈ,
ਕਹਿੰਦੇ ਹੁੰਦੇ ਆ, ਸੁਬਾਹ ਦਾ ਭੁੱਲਿਆ ਸ਼ਾਮ ਨੂੰ ਘਰੇ ਆ ਜੇ ਨਾ, ਉਹਨੂੰ ਭੁੱਲਿਆ ਨਹੀਂ ਕਹਿੰਦੇ। ਭੈਣ ਘਰੇ ਆ ਗਈ ਨਾ ਮੇਰੇ ਕੋਲੇ, ਬਸ ਸਭ ਠੀਕ ਹੋ ਜਾਊਗਾ।
ਉਹ ਤਾਂ ਆਉਣਾ ਹੀ।
ਉਹ ਕੋਈ ਗੱਲ ਨਹੀਂ ਭੈਣੇ, ਉਹ ਆਪਣਾ ਵੱਡਾ ਭਰਾ ਹੈ ਤੇ ਵੱਡਾ ਭਰਾ ਪਿਓਾਂ ਦੇ ਸਮਾਨ ਹੁੰਦਾ ਹੈ।
ਪਰ ਉਹਨੇ ਏਦਾਂ ਨਹੀਂ ਕਰਨੀ ਚਾਹੀਦੀ ਸੀ ਵੀਰੇ।
ਉਹ ਭੈਣੇ, ਲੈ ਉਹ ਜਸ਼ਨ ਵੀ ਆ ਗਿਆ। ਜਸ਼ਨ, ਇਹਦੀ ਭੈਣ ਕੈਨੇਡਾ
ਬਾਪੂ।
ਸ਼ਿਕਾਰ ਬਾਈ
ਗਈ ਆ।
ਅੱਛਾ।
ਜਸ਼ਨ, ਭੈਣ ਤੋਂ ਰਖੜੀ ਬਣਾ।
ਲੈ ਭੈਣੇ, ਬੰਨ ਰੱਖੜੀ। ਮੈਨੂੰ ਤਾਂ ਬਾਈ ਜੀਵਨ ਨੇ ਦੱਸਿਆ ਤੁਸੀਂ ਆਉਣਾ, ਮੈਂ ਤਾਂ ਸਪੈਸ਼ਲ ਰੱਖੜੀ ਬਣਵਾਉਣ ਆਇਆ।
ਅੱਛਾ ਵੀਰੇ, ਚਲੋ ਇੱਕ ਵੀਰ ਦੇ ਘਰੋਂ ਦੁਖੀ ਹੋ ਕੇ ਆਈ ਹਾਂ, ਕਮ ਸੇ ਕਮ ਦੋ ਭਰਾਵਾਂ ਦੇ ਕੋਲੇ ਤਾਂ ਮੈਂ ਆ ਕੇ ਖੁਸ਼ ਹੋ ਜਾਊਂਗੀ ਨਾ।
ਉਹ ਜਾ ਭੈਣੇ, ਇਹ ਖੂਨ ਦੇ ਰਿਸ਼ਤੇ ਏਡੀ ਛੇਤੀ ਨਹੀਂ ਟੁੱਟਦੇ ਹੁੰਦੇ।
ਕੋਈ ਉਹ ਲੈ, ਉਹ ਜ਼ੀਰ ਵੀ ਆ ਗਿਆ।
ਲੈ।
ਆ ਜਾਂਦੇ ਨੂੰ ਕਰਦਾ ਗੱਲ ਮੇਰੇ ਨਾਲ।
ਉਹ ਬੈਠੇ ਸਾਰੇ ਜਾਣੇ।
ਸਤਿ ਸ਼੍ਰੀ ਅਕਾਲ ਜੀ।
ਤੇਰੀ ਪੰਨਾ ਬਾਪੂ।
ਤੇਰੀ ਤਾਂ ਪਹਿਲਾਂ ਠੀਕ ਹੈ, ਤੇ ਹੁਣ ਆ ਗਈ ਯਾਦ? ਗੁੱਸਾ ਗਿਲਾ ਸਾਡੇ ਨਾਲ ਹੈ, ਮੇਰੇ ਨਾਲ ਜੀਵਨ ਨਾਲ ਹੈ, ਸਾਡੇ ਨਾਲ ਹੈ, ਭੈਣ ਨਾਲ ਤਾਂ ਕੋਈ ਗੁੱਸਾ ਨਹੀਂ।
ਬਾਪੂ, ਭੈਣ ਨਾਲ ਤਾਂ ਕੋਈ ਗੁੱਸਾ ਨਹੀਂ ਸੀ ਤੇ ਤਾਂ ਹੀ ਚੱਲ ਕੇ ਆ ਗਿਆ। ਬਸ ਉਹ ਵੀ ਵੀ ਗਲਤੀ ਤਾਂ ਸਾਡੇ ਤੋਂ ਹੋਈ ਹੈ, ਕੋਈ ਗੱਲ ਨਹੀਂ। ਉਹ ਇਹਦੀ ਥੋੜੀ ਜਿਹੀ ਭਰਜਾਈ ਨੇ ਗੱਲ ਕਰਤੀ ਤੇ ਮੇਰਾ ਖਿਆਲ ਹੈ ਛਿੰਦੀ ਭਰਜਾਈ ਹੈ ਤੇਰੀ, ਗੁੱਸਾ ਮੰਨ ਗਈ। ਕੋਈ ਨਹੀਂ, ਗੁੱਸੇ ਨਹੀਂ ਹੋਈਦਾ ਹੁੰਦਾਗਾ,
ਸੌਰੀ ਦੀਦੀ ਜੀ, ਮੰਨਦੀ ਮੇਰੇ ਤੋਂ ਗਲਤੀ ਹੋਈ ਆ, ਅੱਗੇ ਤੋਂ ਗਲਤੀ ਨਹੀਂ ਜੀ ਹੁੰਦੀ ਮੇਰੇ ਤੋਂ, ਮੈਨੂੰ ਮਾਫ ਕਰ ਦਿਓ ਪਲੀਜ਼।
ਛੋਟੀ ਆ ਮੇਰੇ ਤੋਂ।
ਅੱਜ ਮੈਨੂੰ ਅਹਿਸਾਸ ਹੋ ਗਿਆ ਕਿ ਮੇਰੀ ਭਰਜਾਈ ਮੇਰੇ ਨਾਲ ਏਦਾਂ ਕਰੇ ਤੇ ਮੈਨੂੰ ਕੀ ਲੱਗੂਗਾ।
ਚਲੋ ਤੁਹਾਨੂੰ ਅਹਿਸਾਸ ਹੋ ਗਿਆ ਨਾ, ਇੰਨਾ ਹੀ ਬਹੁਤ ਆ।
ਹਾਂਜੀ ਦੀਦੀ ਜੀ, ਏਦਾਂ ਦੀ ਗਲਤੀ ਨਹੀਂ ਕਦੇ ਹੁੰਦੀ।
ਚੱਲ ਛੱਡ ਦੇ ਗੁੱਸਾ ਹੁਣ ਤੂੰ ਵੀ, ਤੇਰੇ ਭੈਣ ਭਰਾ ਆ ਗਏ ਹੁਣ ਵੱਡੇ।
ਲੈ ਬਾਪੂ, ਹੁਣ ਹਰ ਸਾਲ ਛਿੰਦੀ ਰੱਖੜੀ ਮੈਂ ਤੇ ਜੀਵਨ ਨੇ ਤੇ ਬਾਈ ਨੇ ਤਿੰਨਾਂ ਨੇ ਇਕੱਠਿਆਂ ਇੱਥੇ ਬੈਠ ਕੇ ਇਸੇ ਘਰੇ ਬਾਪੂ ਮਨਾਇਆ ਕਰਨੀ।
ਮੈਂ ਵੀ ਇਹੀ ਚਾਹੁੰਦੀ ਹਾਂ ਵੀਰੇ ਕਿ ਤੁਸੀਂ ਦੋਨੋਂ ਭਰਾ ਨਾ ਇਕੱਠੇ ਹੀ ਰਹੋ।
ਨਹੀਂ ਨਹੀਂ, ਕੋਈ ਚੱਕਰ ਵਾਲੀ ਗੱਲ ਨਹੀਂ। ਇਹ ਮੇਰਾ ਭਰਾ, ਮੈਂ ਇਹਨੂੰ ਕਦੇ ਆਪਦੇ ਤੋਂ ਵੱਖ ਨਹੀਂ ਸਮਝਿਆ। ਬਸ ਮੇਰਾ ਥੋੜਾ ਜਿਹਾ ਬਾਪੂ ਕੰਮ ਦੇ ਜਿਹੜੇ ਰੰਝੇਵੇ ਸੀ ਨਾ, ਉਹ ਥੋੜੇ ਜਿਹੇ ਜ਼ਿਆਦਾ ਸੀ, ਮੈਂ ਕੰਮ ਵੱਲ ਥੋੜਾ ਜਿਹਾ ਜ਼ਿਆਦਾ ਹੋ ਗਿਆ, ਇਸ ਕਰਕੇ ਥੋੜਾ ਜਿਹਾ ਆਪਦੇ ਛੋਟੇ ਭਰਾ ਤੋਂ ਥੋੜਾ ਜਿਹਾ ਦੂਰ ਹੋ ਗਿਆ। ਪਰ ਮੇਰੇ ਦਿਲ ਦੇ ਵਿੱਚ ਇਹਦੇ ਪ੍ਰਤੀ ਕੋਈ ਪਿਆਰ ਨਹੀਂ ਘੱਟ ਹੋਇਆ, ਨਾ ਸ਼ਿੰਦੀ ਤੇਰੇ ਪ੍ਰਤੀ। ਤੇਰਾ ਵੇਖ, ਮੈਂ ਵੇਟ ਕਰਦਾ ਰਿਹਾ ਤੇ ਸਾਰਾ ਸਮਾਨ ਤੇਰਾ ਮੈਂ ਪਹਿਲਾਂ ਲਿਆ ਕੇ ਰੱਖ ਲਿਆ ਸੀ।
ਐਸੀ ਗੱਲ ਨਹੀਂ ਸੀ। ਬਾਪੂ, ਅੱਗੇ ਤੋਂ ਇਹ ਜਿਹੜਾ ਤਿਉਹਾਰ ਹੈ ਨਾ ਰੱਖੜੀ ਦਾ, ਰਲ ਮਿਲ ਕੇ ਮਨਾਇਆ ਕਰਾਂਗੇ।
ਠੀਕ ਹੈ ਪੁੱਤ, ਤੁਸੀਂ ਅੱਜ ਫੇਰ ਇਕੱਠੇ ਹੋ ਗਏ। ਤੁਹਾਡੀ ਮਾਂ ਤਾਂ ਤੁਰ ਗਈ ਸੀ, ਰੱਬ ਦਾ ਭਾਣਾ ਵੀ ਮੰਨਣਾ ਪੈਣਾ ਸੀਗਾ, ਪਰ ਚਲੋ ਤੁਸੀਂ ਅੱਜ ਫੇਰ ਅਖੀਰ ਵੇਲੇ ਇਕੱਠੇ ਹੋ ਗਏ, ਬਹੁਤ ਵਧੀਆ ਹੈ। ਮਾਂ ਪਿਓ ਦਾ ਦਿਲ ਉਹ ਠਰ ਜਾਂਦੇ ਨੇ, ਨਾਲ ਮੇਰੇ ਵੀ ਅੰਦਰਾਂ ਠਰ ਗਈਆਂ। ਹੋ ਸਕਦਾ ਹੁਣ ਮੇਰੇ ਕੋਈ ਚਾਰ ਦਿਹਾੜੇ ਜਿਹੜੇ ਬੁਢੇਪੇ ਦੇ ਆ, ਉਹ ਸੌਖੇ ਲੰਘ ਜਾਣ, ਚੰਗੇ ਲੰਘ ਜਾਣ। ਚੰਗਾ ਪੁੱਤ, ਜਿਉਂਦੇ ਵਸਦੇ ਰਹੋ।
ਤੇ ਮੈਂ ਕਹਿੰਦਾ ਵੀ ਦੋਸਤੋ, ਇਹ ਜਿਹੜਾ ਰੱਖੜੀ ਦਾ ਤਿਉਹਾਰ ਹੈ, ਜਿਹੜੇ ਭਰਾ ਅਲੱਗ-ਅਲੱਗ ਰਹਿੰਦੇ ਆ, ਉਹਨਾਂ ਭਰਾਵਾਂ ਨੂੰ ਇਹ ਚਾਹੀਦਾ ਹੈ ਵੀ ਇੱਕ ਭਰਾ ਦੇ ਘਰੇ ਜਾ ਕੇ ਇਕੱਠੇ ਹੋ ਕੇ ਇਹ ਰੱਖੜੀ ਦਾ ਤਿਉਹਾਰ ਮਨਾਈਏ। ਤੇ ਮੈਂ ਉਹਨਾਂ ਭੈਣਾਂ ਨੂੰ ਵੀ ਕਹਿੰਦਾ ਵੀ ਉਹਨਾਂ ਭੈਣਾਂ ਨੂੰ ਇਹ ਚਾਹੀਦਾ ਹੈ ਕਿ ਆਪਦੇ ਦੋ ਭਰਾ, ਤਿੰਨ ਭਰਾ ਹੈ, ਉਹਨਾਂ ਭਰਾਵਾਂ ਨੂੰ ਇੱਕੇ ਜਗ੍ਹਾ ਤੇ ਸੱਦ ਕੇ ਉਹਨਾਂ ਦੇ ਇਕੱਠਿਆਂ ਦੇ ਰੱਖੜੀ ਬੰਨੀ ਜਾਵੇ, ਇਕੱਠਿਆਂ ਦੇ ਰੱਖੜੀ ਬੰਨੀ ਜਾਵੇ। ਜੇ ਤੁਹਾਨੂੰ ਸਾਡੀ ਇਹ ਫਿਲਮ, ਸਾਡਾ ਇਹ ਉਪਰਾਲਾ ਵਧੀਆ ਲੱਗਿਆ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਲਾਈਕ ਕਰਿਓ, ਕਮੈਂਟ ਕਰਿਓ। ਧੰਨਵਾਦ।
ਧੰਨਵਾਦ।
ਹਾਂਜੀ ਦੋਸਤੋ, ਕਿੱਦਾਂ ਦੀ ਲੱਗੀ ਫਿਲਮ ਤੁਹਾਨੂੰ? ਇਸ ਤਰ੍ਹਾਂ ਦੀ ਫਿਲਮਾਂ ਮੈਂ ਬਣਾਉਂਦਾ ਰਹਿੰਦਾ ਤੇ ਤੁਸੀਂ ਦੇਖਦੇ ਰਹਿੰਦੇ ਆ। ਬਸ ਇੱਕ ਮੇਰੀ ਬੇਨਤੀ ਹੈ ਤੁਹਾਨੂੰ ਕਿ ਫਿਲਮ ਚੰਗੀ ਲੱਗੇ, ਇਹਨੂੰ ਸ਼ੇਅਰ ਕਰ ਦਿਆ ਕਰੋ, ਲਾਈਕ ਕਰ ਦਿਆ ਕਰੋ ਤੇ ਮੇਰਾ ਚੈਨਲ Goldy Kotkapura ਸਬਸਕ੍ਰਾਈਬ ਕਰ ਲਓ, ਤਾਂ ਕਿ ਤੁਹਾਡਾ ਦਿੱਤਾ ਹੋਇਆ ਹੌਸਲਾ ਮੇਰਾ ਹੌਸਲਾ ਵਧਾਵੇ ਤੇ ਮੈਂ ਅੱਗੇ ਤੋਂ ਹੋਰ ਸੋਹਣੀਆਂ ਸੋਹਣੀਆਂ ਫਿਲਮਾਂ, ਵਧੀਆ ਫਿਲਮਾਂ, ਪਰਿਵਾਰਕ ਫਿਲਮਾਂ ਤੁਹਾਡੀ ਸੇਵਾ 'ਚ ਪੇਸ਼ ਕਰਦਾ ਰਵਾਂ। ਬਹੁਤ ਬਹੁਤ ਧੰਨਵਾਦ, ਮਿਹਰਬਾਨੀ ਜੀ।